ਦੇਖੋ ਜੀ, ਮੈਂ ਇੱਕੋ ਗੱਲ ਕਹੂੰਗਾ ਵੀ ਜਿਹੜਾ ਵੀ ਬੰਦਾ ਕੋਈ ਗਲਤ ਕ੍ਰਾਈਮ ਕਰਦਾ ਹੈ, ਉਹਨੂੰ ਸੀਐਮ ਸਾਹਿਬ ਵੱਲੋਂ ਸਖਤ ਨਿਰਦੇਸ਼ ਨੇ ਵੀ ਉਹ ਬਖਸ਼ਿਆ ਨਹੀਂ ਜਾਊਗਾ ਔਰ ਜੋ ਕਰੂਗਾ ਉਹਦਾ ਉਹਨੂੰ ਖਮਿਆਜਾ ਭੁਗਤਣਾ ਪਊਗਾ।
ਆਮ ਲੋਕਾਂ ਦੇ ਨਾਲ ਜੁੜ ਕੇ ਕਿੱਦਾਂ ਦੇਖਦੇ ਹੋ?
ਦੇਖੋ ਜੀ, ਤਰਤਾਲੀ ਸੁਵਿਧਾਵਾਂ ਜਿਹੜੀਆਂ ਘਰ ਬੈਠਿਆਂ ਲੋਕਾਂ ਨੂੰ ਮਿਲ ਰਹੀਆਂ ਨੇ, ਉਹਨਾਂ ਨੂੰ ਬੜਾ ਆਪਣੇ ਆਪ ਤੇ ਲੋਕਾਂ ਨੂੰ ਮਾਣ ਮਹਿਸੂਸ ਹੋ ਰਿਹਾ ਵੀ ਵਾਕਈ ਘਰ ਬੈਠਿਆਂ ਇਹ ਫੈਸਿਲਿਟੀਆਂ ਸਾਨੂੰ ਮਿਲ ਰਹੀਆਂ ਨੇ। ਨਾਲ ਉਹਨਾਂ ਨੇ ਕਿਹਾ ਵੀ ਤਰਤਾਲੀ ਤੇ ਉਹ ਤੇ ਚੁਤਾਲੀਵਾਂ ਮੈਂ, ਤੇ ਬਾਕੀ ਮੇਰੇ ਸਾਰੇ ਹਲਕਿਆਂ ਦੇ ਨੁਮਾਇੰਦੇ ਵੀ, ਇਹ ਵੀ ਜਦੋਂ ਮਰਜ਼ੀ ਜਿੱਥੇ ਮਰਜ਼ੀ ਜਾ ਕੇ ਚੈੱਕ ਕਰ ਸਕਦੇ ਨੇ ਵੀ ਜੇ ਕੋਈ ਆਲਾ ਅਧਿਕਾਰੀ ਜੇ ਕੋਈ ਲੋਕਾਂ ਨੂੰ ਤੰਗ ਪਰੇਸ਼ਾਨ ਕਰਦਾ ਤੇ ਉਹ ਉਹਦਾ ਜਿਹੜਾ ਵਾ ਵੀ ਅਵਲ ਤੇ ਸਾਰੇ ਅਫਸਰ ਮੈਂ ਕਹਿ ਸਕਦਾ ਵੀ ਬਾਖੂਬ ਆਪਣੀ ਡਿਊਟੀ ਨਿਭਾ ਰਹੇ ਨੇ, ਵੀ ਜੇ ਕੋਈ ਇੱਕ ਅੱਧੇ ਜੇ ਕੋਈ ਕਰਦਾ ਹੈ ਅਣਗਹਿਲੀ ਵੀ ਤੇ ਉਹ ਵੀ ਬਖਸ਼ਿਆ ਨਹੀਂ ਜਾਊਗਾ।
ਸਰ, ਯੋਜਨਾ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ, ਕੱਲ੍ਹ ਜਦੋਂ ਸਾਰਾ ਜਥਾ ਜਦੋਂ ਆ ਕੇ ਪਹੁੰਚਿਆ ਮੇਰੇ ਕੋਲ ਤੇ ਮੈਨੂੰ ਬੜਾ ਮਾਣ ਮਹਿਸੂਸ ਹੋਇਆ। ਉਹਨਾਂ ਦੇ ਚਿਹਰੇ ਤੇ ਇੱਕ ਨੂਰ ਵੱਖਰਾ ਸੀ ਔਰ ਉਹ ਮੈਂ ਮਾਣ ਮਹਿਸੂਸ ਕਰ ਸਕਦਾ ਹਾਂ ਮਾਣਯੋਗ ਮੁੱਖ ਮੰਤਰੀ ਸਾਹਿਬ ਤੇ ਵੀ ਵਾਕਿਆ ਹੀ ਉਹ ਅਸਲ ਲੋਕਾਂ ਦੇ ਹਿੱਤ ਲਈ ਜਿਹੜੇ ਨੇ ਪਰਮਾਤਮਾ ਨੇ ਉਹਨਾਂ ਨੂੰ ਜ਼ਿੰਮੇਵਾਰੀ ਬਖਸ਼ੀ ਹੈ ਔਰ ਉਹ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਬਾਖੂਬ ਨਿਭਾ ਰਹੇ ਨੇ।
ਇਹ ਤੇ ਬੜੀ ਵੱਡੀ ਪਹਿਲ ਕਦਮੀ ਆ। ਲੁਧਿਆਣੇ ਜਦੋਂ ਬੜੀ ਵੱਡੀ ਰੈਲੀ ਹੋਈ ਸੀਗੀ, ਉੱਥੇ ਸੀਐਮ ਸਾਹਿਬ ਨੇ ਇਹ ਸੇਵਾਵਾਂ ਸ਼ੁਰੂ ਕੀਤੀਆਂ ਸੀਗੀਆਂ। ਸੋ ਇਹਦੇ ਨਾਲ ਜਿਹੜੇ ਆ ਆਮ ਲੋਕਾਂ ਨੂੰ, ਖਾਸ ਕਰਕੇ ਜਿਹੜੇ ਸਾਡੇ ਬਜ਼ੁਰਗ ਆ ਜਾਂ ਕੋਈ ਵਿਡੋ ਨੇ ਜਾਂ ਕੋਈ ਹੈਂਡੀਕੈਪ, ਜਿਹੜੇ ਵਿਚਾਰੇ ਸਰਕਾਰੀ ਦਫ਼ਤਰਾਂ ਤੱਕ ਵੀ ਪਹੁੰਚ ਨਹੀਂ ਸੀ ਕਰ ਸਕਦੇ, ਉਹਨਾਂ ਲਈ ਵੀ ਬੜਾ ਇਹ ਇੱਕ ਵਰਦਾਨ ਸਿੱਧ ਹੋਊਗੀ ਔਰ ਜਿਹੜੀਆਂ ਲੋਕਾਂ ਦੀ ਸਰਕਾਰੀ ਦਫ਼ਤਰਾਂ 'ਚ ਖੱਜਲ ਖੁਆਰੀ ਸੀ, ਉਹ ਵੀ ਬੰਦ ਹੋਏਗੀ।
ਸਰ,
ਇਹ ਮੈਂ ਦੱਸਣੀ ਚਾਹਾਂਗਾ ਕਿ ਜਿਹੜਾ ਸਾਡੀ ਸਰਕਾਰ ਆ, ਮਾਨ ਸਾਹਿਬ ਨੇ, ਉਹਨਾਂ ਨੇ ਲਾਅ ਐਂਡ ਆਰਡਰ ਨੂੰ ਠੀਕ ਕਰਨ ਦੇ ਲਈ ਪੂਰੀ ਸਖਤੀ ਵਰਤੀ ਆ ਔਰ ਜਿਹੜਾ ਵੀ ਕੋਈ ਕ੍ਰਿਮੀਨਲ ਜਿਹੜਾ ਵਾ ਉਹ ਜੁਰਮ ਕਰੂਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ, ਉਹਨੂੰ ਸਖਤੀ ਨਾਲ ਨਜਿੱਠਿਆ ਜਾਊਗਾ। ਜਿਹਦੇ ਜਿਹੜੇ ਰਿਜ਼ਲਟ ਤੁਸੀਂ ਦੇਖ ਰਹੇ ਹੋ ਕਿ ਜਿਨ੍ਹਾਂ ਲੋਕਾਂ ਨੇ ਮਾੜੇ ਕਰਮ ਕੀਤੇ ਆ, ਉਹਨਾਂ ਨੂੰ ਉਹਨਾਂ ਦੇ ਨਤੀਜੇ ਜਿਹੜੇ ਉਹ ਭੁਗਤਣੇ ਪੈ ਰਹੇ ਆ।
ਸਰ,
ਸੀਐਮ ਸਾਹਿਬ ਨੇ ਇੱਛਾ ਜ਼ਾਹਿਰ ਕੀਤੀ ਆ ਕਿ ਉਹ ਮਸੀਹ ਭਾਈਚਾਰੇ ਨੂੰ ਜਿਹੜਾ ਵਾ ਵਧਾਈ ਦੇਣ ਲਈ ਸੀਐਮ ਹਾਊਸ ਇੱਕ ਪ੍ਰੋਗਰਾਮ ਜਿਹੜਾ ਵਾ ਉਹ ਕ੍ਰਿਸਮਸ ਤੋਂ ਪਹਿਲੋਂ ਪਹਿਲੋਂ ਕੀਤਾ ਜਾਣਾ ਵਾ ਔਰ ਉਹਦੇ ਵਿੱਚ ਹੀ ਜਿਹੜਾ ਵਾ ਅਨਾਉਂਸਮੈਂਟ ਜੋ ਵੀ ਮਸੀਹ ਭਾਈਚਾਰੇ ਲਈ ਹੋਣਗੀਆਂ, ਉਹ ਸੀਐਮ ਸਾਹਿਬ ਆਪ ਕਰਨਗੇ।